ਜਿੱਦਾਂ ਨਾ ਤੁਹਾਡਾ ਨਾਮ ਵੀ ਸੋਭਾ ਸਿੰਘ ਹੈ ਨਾ, ਜਿੱਦਾਂ ਕਹਿੰਦੇ ਸਿਤਾਰਾ ਜਿਹੜਾ ਨਾ, ਉਹ ਕਿੱਦਾਂ ਪਿਆ ਫਿਰ ਨਾਲ?
ਉਹ ਬਸ ਇੱਦਾਂ ਹੀ ਸੋਭਾ ਸਿੰਘ ਨਾਂ ਰੱਖਿਆ ਮੇਰਾ ਮਹਾਂਪੁਰਸ਼ਾਂ ਨੇ।
ਹਾਂਜੀ।
ਪਿੰਡ ਹੈਗਾ ਆ ਪੱਲਾ ਮੇਗਾ, ਉੱਥੇ ਮਹਾਂਪੁਰਸ਼ ਆਉਂਦੇ ਹੁੰਦੇ ਸੀਗੇ ਸਾਡੇ
ਜੀ।
ਅਤੇ ਉਹ ਡੈਡੀ ਜੀ ਹੁਣੀ ਜਿੱਦਾਂ ਗਏ, ਕਹਿੰਦੇ ਵੀ ਅਸੀਂ ਇਕੱਲਾ ਇਕੱਲਾ ਮਤਲਬ ਚੰਗੀ ਆ ਅਤੇ ਨਾਂ ਰੱਖਣਾ, ਅਤੇ ਸੋਭਾ ਸਿੰਘ ਨਾਂ ਉਹਨਾਂ ਨੇ ਕੀਤਾ ਸੀਗਾ।
ਜੀ। ਅੱਛਾ ਜੀ।
ਅਤੇ ਉਸ ਤੋਂ ਬਾਅਦ ਫਿਰ ਪ੍ਰੋਗਰਾਮ ਜਿੱਦਾਂ ਸ਼ੁਰੂ ਕਰਨ ਲੱਗ ਪਏ ਛੋਟੇ ਹੁੰਦੇ,
ਹੂੰ।
ਅਤੇ ਪ੍ਰੋਗਰਾਮ ਸਟੇਜਾਂ 'ਤੇ ਜਦੋਂ ਸੰਗਤ ਤੋਂ ਪਿਆਰ ਮਿਲਣ ਲੱਗ ਪਿਆ, ਉੱਥੋਂ ਫਿਰ ਉਹਨਾਂ ਨੇ ਸਿਤਾਰਾ ਜਿੱਦਾਂ ਰੱਖਿਆ ਨਾਂ ਪਿਤਾ ਜੀ ਉਹਨਾਂ ਨੇ।
ਅੱਛਾ। ਹਾਂ। ਜੀ, ਪਹਿਲੇ ਪਾਤਸ਼ਾਹ ਤੋਂ ਹੀ ਜਿਹੜੇ ਸਟਰਿੰਗ ਇੰਸਟਰੂਮੈਂਟ ਚੱਲ ਪਏ ਸੀਗੇ ਨਾ, ਜਦੋਂ ਗੁਰੂ ਸਾਹਿਬ ਨੇ ਕਿਹਾ ਸੀ ਕਿ ਬਾਣੀ ਆਈ ਹੈ ਨਾ ਵੀ ਰਬਾਬ ਜਿਹੜੀ ਹੈ ਨਾ ਭਾਈ ਮਰਦਾਨਾ ਜੀ ਤੋਂ, ਅਤੇ ਫਿਰ ਪੰਜਵੇਂ ਪਾਤਸ਼ਾਹ ਜੀ ਦਾ ਸਰੰਦਾ, ਫਿਰ ਦਸਵੇਂ ਪਾਤਸ਼ਾਹ ਦਿਲਰੂਬਾ ਨਾ।
ਜੀ। ਜੀ ਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ, ਬਿਲਕੁਲ ਜੀ।
ਅਤੇ ਹੁਣ ਚਲੋ ਹੁਣ ਨੌਜਵਾਨ ਜਿਹੜੇ ਨੇ ਰਾਗੀ ਨੇ ਚਾਹੇ ਨਾ ਪ੍ਰਚਾਰਕ ਨੇ, ਹੁਣ ਤੰਤੀ ਸਾਜ਼ ਵੱਲ ਕਾਫੀ ਆ ਗਏ ਨੇ। ਪਹਿਲਾਂ ਰੁਝਾਨ ਇੰਨਾ ਨਹੀਂ ਸੀ ਹੈ ਨਾ।
ਹਾਂਜੀ ਬਿਲਕੁਲ ਜੀ, ਬਹੁਤ ਮੋੜਾ ਪਿਆ ਆ।
ਹੂੰ।
ਇੱਕ ਆਪਣਾ ਸੋਸ਼ਲ ਮੀਡੀਆ ਆ, ਨੈਗੇਟਿਵ ਚੀਜ਼ਾਂ ਜ਼ਿਆਦਾ ਦਿਖਾਉਂਦੇ ਸੀ ਪਹਿਲਾਂ।
ਹਾਂਜੀ ਹਾਂ।
ਹੁਣ ਜਿਹੜਾ ਜਿੱਦਾਂ ਤੁਸੀਂ ਆਪ ਕਰਦੇ ਹੁਣ ਇੰਟਰਵਿਊ ਦਿੰਦੇ, ਇਹਦੇ 'ਚ ਸੱਚ ਪਤਾ ਲੱਗਦਾ ਵੀ ਜਿੱਦਾਂ ਤੁਸੀਂ ਪਹਿਲੇ ਬੱਚਿਆਂ ਦਾ ਪਿੱਛੇ ਇੰਟਰਵਿਊ ਕੀਤੀਆਂ, ਉਹਦੇ 'ਚ ਪਤਾ ਲੱਗਦਾ ਲੋਕੀ ਅੱਜ ਕੱਲ੍ਹ ਜਿਹੜੇ ਤਾਂ ਸਿਆਣੇ ਆ ਉਹ ਸਮਝਦੇ ਆ ਵੀ ਵਾਕਈ ਵੀ ਅੱਗੇ ਨਾਲੋਂ ਬੜਾ ਫਰਕ ਪਿਆ, ਬੜੀ ਚੜ੍ਹਦੀ ਕਲਾ 'ਚ ਕੌਮ।
ਹੂੰ। ਹਾਂਜੀ। ਹਾਂ। ਜੀ, ਜੀ। ਹਾਂਜੀ ਹਾਂ। ਹਾਂਜੀ ਹਾਂ। ਜੀ।
ਦੇਖੋ ਮਹਾਰਾਜ ਨਾਲ ਜਿੱਥੇ ਗੁਰੂ ਪੀਰਾਂ ਦੇ ਇੱਥੇ ਪਸੀਨੇ ਖੂਨ ਡੁੱਲੇ ਹੈ ਜੀ, ਅਤੇ ਇੱਥੋਂ ਦੀਆਂ ਜਿਹੜੀਆਂ ਬਰਕਤਾਂ ਬਖਸ਼ਿਸ਼ਾਂ ਜਿਹੜੀਆਂ ਪੰਜਾਬ ਨੂੰ ਮਿਲੀਆਂ, ਉਹ ਸਦਾ ਹੀ ਚੜ੍ਹਦੀ ਕਲਾ 'ਚ ਰਹਿਣੀਆਂ।
ਹੂੰ। ਹਾਂਜੀ। ਹਾਂਜੀ ਹਾਂ। ਬਿਲਕੁਲ।
ਉਹ ਆਪਣੀ ਜਿਹੜੀ ਨਾ, ਉਹ ਤਾਂ ਜਿਹੜੇ ਬੰਦੇ ਜਿੰਦੀ ਸੋਚ ਛੋਟੀ ਆ, ਉਹ ਕਹਿੰਦਾ ਜੀ ਨਹੀਂ ਜੀ ਕੌਮ ਖਤਮ ਹੋ ਗਈ ਜੀ, ਫਲਾਨਾ ਖਤਮ ਹੋ ਗਿਆ, ਰਾਗ ਕੁਛ ਨਹੀਂ।
ਹੂੰ। ਹੂੰ। ਹਾਂ।
ਇਹ ਚਲੋ ਵੇਖੋ ਸਮੇਂ ਸਮੇਂ ਨਾਲ ਆਉਂਦਾ, ਇਹੋ ਪਰਖ ਦੇ ਪੇਪਰ ਇਹਨੂੰ ਕਹਿੰਦੇ ਆ ਹੈ ਨਾ ਜੀ।
ਹੂੰ। ਹਾਂ, ਨਹੀਂ ਮੈਂ ਤਾਂ ਬਹੁਤ ਛੋਟੇ-ਛੋਟੇ <chuckles> ਮੈਂ ਤਾਂ ਛੋਟੇ-ਛੋਟੇ ਬੱਚੇ ਬੜੇ ਦੇਖੇ ਜਿਹੜੇ ਰਬਾਬ ਬੜੀ ਸੋਹਣੀ ਵਜਾਉਂਦੇ ਆ, ਹੈ ਨਾ?
ਪਰਖ ਦੇ ਘੜੀ ਵਿੱਚੋਂ ਇਹੋ ਹੀ ਨਿੱਤਰਦੇ ਇੱਕ ਦੋ ਤਿੰਨ ਸਿੰਘ ਆ ਨਾ ਜੀ। ਹੁਣ ਵਗ ਤਾਂ ਤੁਰਿਆ ਹੀ ਰਹਿੰਦਾ ਸਾਰਾ ਸਮਝ ਹੈ ਨਾ। ਹਾਂਜੀ ਹਾਂਜੀ ਬਿਲਕੁਲ। ਨਹੀਂ ਬੜਾ ਮੋੜ ਪਿਆ ਆ। ਬਾਹਰਲੀਆਂ ਸਟੇਜਾਂ 'ਤੇ ਅਸੀਂ ਹੁਣ ਜਾਈਦਾ, ਉੱਥੇ ਵੀ ਤੰਤੀ ਸਾਜ਼ਾਂ ਦਾ ਜਿਹੜਾ ਰਿਵਾਜ਼ ਪਿਛਲਾ ਚੱਲ ਪਿਆ, ਵਧੀਆ ਗੱਲ ਆ।
ਹੂੰ। ਜੀ। ਹੂੰ। ਅੱਛਾ, ਸੁਰੰਗੀ ਦਾ ਤਾਂ ਜਿਹੜੀ ਆ ਨਾ ਟੋਨ ਹੀ ਡਿਫਰੈਂਟ ਜਿਹੀ ਆ ਨਾ, ਅਤੇ ਵੈਸੇ ਹੀ ਜੋਸ਼ ਚੜ੍ਹਦਾ ਇਹਨੂੰ ਜਦੋਂ ਸੁਣਦੇ ਆ ਨਾ ਅਸੀਂ।
ਹਾਂਜੀ ਬਿਲਕੁਲ ਜੀ, ਇਹ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਬਖਸ਼ਿਸ਼ ਹੈ ਜੀ।
ਹਾਂਜੀ।
ਅਤੇ ਅਸੀਂ ਅੱਜ ਵੀ ਮਤਲਬ ਉਹ ਚੀਜ਼ ਨੂੰ ਮੈਂ ਮਹਿਸੂਸ ਕਰਦਾ ਜਦੋਂ ਕਿਤੇ ਦਰਬਾਰ ਸਾਹਿਬ, ਸ੍ਰੀ ਦਰਬਾਰ ਸਾਹਿਬ ਜਾਈਦਾ ਦਰਸ਼ਨ ਮੇਲੇ ਕਰਨ, ਉੱਥੇ ਜਦੋਂ ਸ੍ਰੀ ਅਕਾਲ ਤਖਤ ਸਾਹਿਬ 'ਤੇ ਜਦੋਂ ਢਾਡੀ ਸਿੰਘ ਸਰਵਣ ਕਰੀਦਾ, ਅਤੇ ਇੱਕ ਵਾਰੀ ਜਿਹੜੀ ਸਾਡੀ ਬਿਰਤੀ ਮੇਰੀ ਆਪਣਾ ਮੇਰੀ ਸੋਚ ਪਿੱਛੇ ਚਲੇ ਜਾਂਦੀ ਆ ਵੀ ਮਤਲਬ ਪੁਰਾਤਨ ਸਮੇਂ 'ਚ ਵੀ ਇੱਥੇ ਢਾਡੀ ਸਿੰਘ ਲੱਗਦੇ, ਉੱਥੇ ਮੈਂ ਵੀ ਕਾਫੀ ਟਾਈਮ ਹਾਜ਼ਰੀ ਭਰੀ ਅਤੇ ਉਦੋਂ ਮਤਲਬ ਸਕੂਨ ਹੀ ਵੱਖਰਾ ਉੱਥੇ।
ਹੂੰ। ਹਾਂਜੀ ਹਾਂ। ਹਾਂਜੀ ਜੀ। ਹੂੰ। ਹੂੰ।
ਉੱਥੇ ਤਾਂ ਮਤਲਬ ਜਿੱਦਾਂ ਸੱਚ ਕਹਿ ਲਓ ਵੀ ਮਹਾਰਾਜ ਦੇ ਕੋਲ ਬੈਠੇ ਵੀ ਅਸੀਂ ਉਹਦਾ ਪਿਆਰ ਮਹਾਰਾਜ ਦਾ ਲੈ ਰਹੇ ਹਾਂ।
ਬਿਲਕੁਲ। ਹੂੰ। ਹੂੰ। ਅੱਛਾ, ਮੈਂ ਇਮੈਜਿਨ ਕਰ ਪਾ ਰਿਹਾ ਵੀ ਉਦੋਂ ਵੀ ਸਿੰਘ ਤੁਹਾਡੇ ਵਰਗੇ ਹੋਣਗੇ, ਉੱਚੀਆਂ ਕੱਦ ਵਾਲੇ, ਕੱਦ ਕਾਠ ਵਾਲੇ ਅਤੇ ਇੱਦਾਂ ਉੱਚੇ ਸੁਰ ਵਾਲੇ ਨਾ, ਉਦੋਂ ਤਾਂ ਮਾਈਕਾਂ ਦੀ ਵੀ ਲੋੜ ਨਹੀਂ ਸੀ ਪੈਂਦੀ ਨਾ।
ਹਾਂਜੀ ਵਾਹਿਗੁਰੂ। ਹਾਂ ਵਾਹਿਗੁਰੂ।
ਤੇ ਸਿੰਘਾਂ ਨੂੰ ਜੋਸ਼ ਜਿਹੜੀਆਂ ਵਾਰਾਂ ਸੁਣ ਕੇ ਜਿਹੜਾ ਚੜ੍ਹ ਜਾਂਦਾ ਸੀਗਾ ਨਾ।
ਹਾਂਜੀ, ਮੈਂ ਨਾ ਹੁਣ ਪਰਸੋਂ ਹੀ ਸ੍ਰੀ ਫਤਿਹਗੜ੍ਹ ਸਾਹਿਬ ਗਏ ਸੀ।
ਅੱਛਾ ਜੀ।
ਸ਼ਹੀਦਾਂ ਸਿੰਘਾਂ ਦੇ ਸਥਾਨਾਂ ਤੇ ਉੱਥੇ ਚਲੋ ਦਰਸ਼ਨ ਮੇਲੇ ਕਰਨ, ਬੜਾ ਪਿਆਰ ਸੰਗਤ ਨੇ ਕੀਤਾ।
ਜੀ।
ਮੈਨੂੰ ਉੱਥੇ ਮੇਰਾ ਆਪਣਾ ਬਚਪਨ ਚੇਤੇ ਆ ਗਿਆ ਫਿਰ।
ਹਾਂਜੀ।
ਕਿਉਂਕਿ ਉਹ ਟਾਈਮ ਹੁੰਦਾ ਸੀ ਜਦੋਂ ਅਸੀਂ ਉੱਥੇ ਸ਼੍ਰੋਮਣੀ ਕਮੇਟੀ ਦੀਆਂ ਸਟੇਜਾਂ।
ਹਾਂਜੀ।
ਹਾਂ, ਇੱਕ ਜ਼ਰੂਰ ਗੱਲ ਕਹਿੰਦੇ, ਪ੍ਰਚਾਰ ਘਟਿਆ ਨਹੀਂ, ਘਟਾਇਆ ਗਿਆ ਆ। ਪ੍ਰਚਾਰ ਕਰਨ ਨੂੰ ਅੱਜ ਵੀ ਬੜੇ ਨੇ ਲੋਕ, ਤਿਆਰ ਨੇ, ਪਰ ਸਾਡੇ 'ਚ ਜਿਹੜੀਆਂ ਸਾਡੇ 'ਚ ਕਮੀਆਂ, ਜਿਹੜੇ ਮਤਲਬ ਵਿੱਚ ਰਲੇ ਆ ਦੋਗਲੇ ਬੰਦੇ, ਜਿਹੜੇ ਪ੍ਰਚਾਰ ਹੋਣ ਨਹੀਂ ਦਿੰਦੇ।
ਹਾਂ, ਇਹ ਵੀ ਪ੍ਰੋਬਲਮ ਹੈਗੀ ਆ ਨਾ।
ਪਰ ਉਹ ਹੋ ਜਾਣਾ ਆ, ਉਹ ਮਹਾਰਾਜ ਨੇ ਜਿੱਥੇ ਪ੍ਰਚਾਰ, ਜਿੱਥੇ ਸੇਵਾ ਲੈਣੀ ਆ, ਉਹ ਹੋਣਾ ਹੀ ਹੋਣਾ।
ਉੱਥੇ ਤਾਂ
ਜਿੱਥੇ ਗੁਰੂ ਮਹਾਰਾਜ ਦੇ ਸਿੰਘ ਨੇ ਜਿੱਥੇ ਡਿਊਟੀ ਮਹਾਰਾਜ ਨੇ ਲਾਤੀ, ਉਹ ਕਿਸੇ ਤਰੀਕੇ ਨਾਲ ਹੋ ਜਾਵੇ, ਜਿਵੇਂ ਮਰਜ਼ੀ ਹੋ ਜਾਵੇ। ਅਸੀਂ ਹਰ ਸਾਲ ਉੱਥੇ ਹਾਜ਼ਰੀ ਵੀ ਭਰੀ ਦੀ ਸੀ ਦੀਵਾਨ ਤੇ। ਅਸੀਂ ਦਰਸ਼ਨ ਮੇਲੇ ਕਰਨ ਗਏ ਤੇ ਮਨ ਦੇ ਵਿੱਚ ਜਿੱਦਾਂ ਸ਼ਰਧਾ ਲਾ ਲਓ, ਇੱਛਾ ਸੀਗੀ ਵੀ ਦਰਸ਼ਨ ਮੇਲੇ, ਅੱਗੇ ਸਮਾਗਮ ਲਾਉਣ ਆਈਦਾ ਸੀ, ਅੱਜ ਸਿਰਫ ਦਰਸ਼ਨ ਮੇਲੇ ਕਰਨ ਆਏ ਤੇ ਮਹਾਰਾਜ ਨੇ ਉੱਥੇ ਹਾਜ਼ਰੀ ਵੀ ਲਵਾਈ।
ਹੋ। ਅੱਛਾ।
ਉਹ ਸਟੇਜਾਂ ਤੇ ਆਵਾਜ਼ ਮਾਰ ਮਾਰ ਕੇ ਉਹਨਾਂ ਨੇ ਕਿਹਾ ਵੀ ਤੁਸੀਂ ਹਾਜ਼ਰੀ ਭਰੋ। ਉਦੋਂ ਮਨ ਨੂੰ ਸਕੂਨ ਵੀ ਮਿਲਿਆ ਵੀ ਮਹਾਰਾਜ ਸੱਚੀ ਤੂੰ ਸੁਣਦਾ, ਸੱਚੀ ਸੁਣਦਾ। ਕਈ ਬੰਦੇ ਟਾਈਮ ਲੈਣ ਨੂੰ ਉੱਥੇ ਬੈਠੇ ਹੁੰਦੇ ਵੀ ਸਾਨੂੰ ਟਾਈਮ ਮਿਲੇ, ਤੇ ਕਿੱਥੇ ਤੁਹਾਨੂੰ ਸੰਗਤ 'ਚ ਆਉਂਦੇ ਮਾਨ ਸਨਮਾਨ ਮਿਲਣਾ, ਉਹ ਗੁਰੂ ਸਾਹਿਬ ਦੀ ਵੱਡੀ ਜਿਹੜੀ ਬਖਸ਼ਿਸ਼ ਆ। ਮੈਂ ਇਹ ਚਾਹੁੰਦਾ, ਮੈਂ ਭਾਗਾਂ ਵਾਲਾ ਆ ਵੀ ਜਿਹੜਾ ਮੈਂ ਗੁਰੂ ਸਾਹਿਬ ਨਾਲ ਜੁੜਿਆ। ਤੇ ਮੈਂ ਹੋਰ ਵੀ ਜਿਹੜੇ ਮੇਰੀ ਲਾਈਨ 'ਚ ਜਿਹੜੇ ਸਿੰਘ ਕਰਦੇ ਆ ਨਾ, ਢਾਡੀ ਵਾਰਾਂ ਗਾਉਂਦੇ ਆ
ਜੀ,
ਸਾਰੇ ਇੱਕੋ ਜਿਹੇ ਨਹੀਂ, ਸਾਰੇ ਮਾੜੇ ਨਹੀਂ, ਸਾਰੇ ਚੰਗੇ ਨਹੀਂ, ਪਰ ਜੋ ਮਤਲਬ ਕਰਦੇ ਆ, ਜਿਹੜੇ ਦਿਲੋਂ ਕਰਦੇ ਆ, ਉਹਨਾਂ ਨੂੰ ਸੱਚੀ ਪਤਾ ਆ ਵੀ ਵਾਕਈ ਮਹਾਰਾਜ ਹਾਜ਼ਰ ਨਾਜ਼ਰ ਆ, ਮਹਾਰਾਜ ਪ੍ਰਤੱਖ ਆ, ਉਹਨੇ ਆਪਣੀ ਸੇਵਾ ਆਪੇ ਹੀ ਲੈਣੀ ਹੈ ਅਸੀਂ ਉਸ ਸਟੇਜ ਤੇ ਗਾ ਕੇ ਵੀ ਆਏ।
ਬਿਲਕੁਲ, ਜੀ। ਅੱਛਾ ਜੀ।
ਤੇ ਮੈਨੂੰ ਆਪਣਾ ਪੁਰਾਣਾ ਬਚਪਨ ਚੇਤੇ ਵੀ ਆ ਗਿਆ ਵੀ ਅਸੀਂ ਇੱਥੇ ਆਉਂਦੇ ਹੁੰਦੇ ਹਾਂ ਟਾਈਮ ਲੈਣ ਵਾਸਤੇ, ਪਿੱਛੇ ਬੈਠੇ ਹੁੰਦੇ ਸੀ, ਤੇ ਜੇ ਉਹ ਅੱਜ ਮਹਾਰਾਜ ਦਾ ਜੱਸ ਗਾਉਣ, ਉਦੋਂ ਵੀ ਮਨ ਦੇ ਵਿੱਚ ਇਹੋ ਇੱਛਾ ਸੀ, ਮਹਾਰਾਜ ਤੇਰਾ ਜੱਸ ਗਾਈਏ।
ਹਾਂ।
ਜਦੋਂ ਡੋਲ ਜਾਂਦੇ ਤੇ ਅੱਜ ਉਹ ਸਟੇਜਾਂ ਅਸੀਂ ਵੀ ਉਹ ਪਿੱਛੇ ਬੈਠ ਕੇ ਸੰਗਤ 'ਚ ਕਿਤੇ ਸੁਣਦੇ ਹੁੰਦੇ ਤੇ ਨਾਲੇ ਕੋਸਦੇ ਹੁੰਦੇ ਵੀ ਕਿਤੇ ਸਾਨੂੰ ਵੀ ਇੱਦਾਂ। ਪਰ ਅੱਜ ਜਦੋਂ ਜਾਈਦਾ, ਜਿੱਦਾਂ ਆਪਾਂ ਸੱਚੀ ਕਹੀਦਾ ਨਾ ਵੀ ਕਿਸੇ ਨੂੰ ਮਿਲਣ ਜਾਣਾ ਆਪਾਂ ਅਗਲੇ ਨੂੰ, ਅੱਜ ਮੈਂ ਆਪਦੇ ਮਨ ਨਾਲ ਕਹਿੰਦਾ, ਮੈਂ ਸੱਚੀ ਕਹਿੰਦਾ, ਕੋਈ ਕਿਸੇ ਨੂੰ, ਕੋਈ ਲੀਡਰ ਨੂੰ ਮਿਲਣ ਜਾਂਦਾ ਨਾ, ਕਿਸੇ ਦੀ ਪਹੁੰਚ ਹੁੰਦੀ, ਅਗਲਾ ਕਹਿੰਦਾ ਮੇਰੀ CM ਤੱਕ ਪਹੁੰਚ ਹੈ ਜੀ, ਮੈਂ ਜਾ ਕੇ ਗੱਲ ਕਰਾਊਂਗਾ।
ਹਾਂਜੀ, ਹਾਂ।
ਮੈਂ ਮਨ ਨਾਲ ਕਹਿੰਦਾ ਮੇਰੀ ਵੀ ਮਹਾਰਾਜ ਨਾਲ ਸਿੱਧੀ ਗੱਲਬਾਤ, ਮੇਰੇ ਨਾਲ ਮੈਨੂੰ ਜਾ ਕੇ ਮਹਾਰਾਜ ਪਿਆਰ ਦੇਊਗਾ, ਦਿੰਦੇ ਆ।
ਨਹੀਂ ਵਾਕਿਆ ਹੀ ਜਿਹੜਾ ਗੁਰੂ ਛੇਵੇਂ ਪਾਤਸ਼ਾਹ ਨੇ ਤਾਂ ਬਹੁਤ ਮਾਣ ਬਖਸ਼ਿਆ ਢਾਡੀਆਂ ਨੂੰ ਨਾ।
ਜਦੋਂ ਮਹਾਰਾਜ ਕੋਲ ਸੱਚੀ ਦਿਲੋਂ ਕਹਿ ਕੇ ਜਾਈਦਾ ਨਾ ਵੀ ਅਸੀਂ ਆਉਣ ਲੱਗੇ ਮਹਾਰਾਜ ਤੇਰੇ ਦਰਸ਼ਨ ਦਿਦਾਰੇ, ਤੇ ਮਹਾਰਾਜ ਸੱਚੀ ਗੱਲ ਵੱਖਰੀ
ਗਲ ਲਾਉਂਦੇ ਆ ਜੀ।
ਲਾਇਆ।
ਤੁਹਾਡੇ ਨਾਲ ਫਿਰ ਸਾਥੀ ਜਿਹੜੇ ਉਹ ਵੀ ਵੀਰ?
ਹੁਣ ਮਹਾਰਾਜ ਦੀ ਕਿਰਪਾ ਨਾਲ ਮੇਰੇ ਨਾਲ ਵੀਰ ਰਾਜਵਿੰਦਰ ਸਿੰਘ ਮਹੇ ਭਾਜੀ, ਸੁਖਵੀਰ ਸਿੰਘ ਸੁੱਖ ਲੁਧਿਆਣੇ ਤੋਂ ਤੇ ਰਣਜੀਤ ਸਿੰਘ ਜੀ ਰਾਣਾ ਪ੍ਰਚਾਰਕ, ਤੇ ਅੱਜ ਕੱਲ੍ਹ ਉਹ ਸੇਵਾ ਨਿਭਾ ਰਹੇ।
ਜੀ,
ਮੈਂ ਆਪਣਾ ਢਾਡੀ ਜਥਾ ਤਿਆਰ ਕੀਤਾ ਜੀ।
ਅੱਛਾ ਜੀ।
ਹੁਣ ਨਾਲ ਚਲੋ ਸੇਵਾ ਕਰਦੇ ਰਹੀਦਾ ਕਿਉਂਕਿ ਸੰਗਤ ਬਹੁਤ ਪਿਆਰ ਕਰਦੀ ਹੈ, ਬਹੁਤ ਮਾਣ ਸਤਿਕਾਰ ਕਰਦੇ ਆ ਵੀ ਕਹਿੰਦੇ ਵੀ ਮਤਲਬ ਦੀਵਾਨਾਂ ਤੇ ਜਿੱਥੇ ਨਹੀਂ ਸੀ ਜਾਇਆ ਜਾਂਦਾ, ਹੁਣ ਕੋਸ਼ਿਸ਼ ਕਰੀਦੀ ਵੀ ਹਰ ਜਗ੍ਹਾ ਤੇ ਪਹੁੰਚ ਕੇ ਸੰਗਤ ਦਾ ਪਿਆਰ ਲਈਏ।
ਜੀ। ਸਾਨੂੰ ਸੁਣਾਓ,